ਬਾਈ ਜੀ, ਜੋ ਆਪਾਂ ਅੱਜ ਆਫਰ ਦੇਣ ਜਾ ਰਹੇ ਹਾਂ ਨਾ, ਕੱਲਾ ਤੁਹਾਡਾ ਕਮਰਾ ਨਹੀਂ ਭਰਦੇ, ਡਰਾਇੰਗ ਰੂਮ ਵੀ ਭਰ ਦਾਂਗੇ ਤੇ ਨਾਲ ਹਲ ਲੌਬੀ ਦਾ ਵੀ ਕਰ ਦਾਂਗੇ। ਬਾਈ ਜੀ, ਅੱਜ ਜੋ ਆਫਰ ਦੇਣ ਜਾ ਰਹੇ, ਇੱਕ ਤਾਂ ਹੈਗੀ ਲਿਮਟਿਡ ਟਾਈਮ ਪੀਰੀਅਡ ਦੇ ਲਈ। ਜਦੋਂ ਹੀ ਤੁਸੀਂ ਵੀਡੀਓ ਦੇਖ ਰਹੇ ਹੋ, ਸਾਨੂੰ ਕਾਲ ਕਰਕੇ ਪੁੱਛ ਲਓ ਕਿ ਬਾਈ ਜੀ ਆਫਰ ਹੈਗੀ ਹੈ, ਕਿਤੇ ਮੁੱਕ ਤਾਂ ਨਹੀਂ ਗਈ, ਕਿਉਂਕਿ ਆਫਰ ਹੀ ਕੁਛ ਇੰਨੇ ਦੀ ਖਾਸ ਹੈ। ਇਹ ਜਿਹੜਾ ਸਾਡੇ ਕੋਲ ਸਟਾਕ ਹੈ ਕਿ ਲਿਮਟਿਡ ਟਾਈਮ ਪੀਰੀਅਡ ਵਾਸਤੇ ਸਟਾਕ ਹੈ, ਕਿ ਲਿਮਟਿਡ ਸਟਾਕ ਹੈ। ਜਦੋਂ ਇਹ ਸਟਾਕ ਸੇਲ ਆਊਟ ਹੋ ਗਿਆ ਤਾਂ ਪ੍ਰਾਈਸ ਇਹ ਨਹੀਂ ਹੋਊਗਾ। ਅਸੀਂ 1,15,000 ਰੁਪਏ ਦੇ ਵਿੱਚ ਪੂਰਾ room setup, lobby setup, drawing room setup ਦੇ ਦਾਂਗੇ। ਆਪਾਂ ਇਹਦੇ ਵਿੱਚ ਦਵਾਂਗੇ ਕੀ ਕੀ? ਇੱਕ ਤਾਂ ਮਹਾਰਾਜਾ ਸੋਫਾ ਸੈੱਟ ਹੋਣਗੇ ਮਹਾਰਾਜਾ ਕੁਰਸੀਆਂ ਦੇ ਨਾਲ। ਜਿਹੜਾ ਕੱਪੜਾ ਵੀ ਹੋਊਗਾ ਨਾ, ਇਹ ਵੀ ਪੂਰਾ ਸੁਪੀਰੀਅਰ ਲੈਦਰ ਸੁਐਡ ਕੱਪੜਾ ਹੋਊ। ਗਿੱਲਾ ਸੁੱਕਾ ਕੱਪੜਾ ਮਾਰੀ ਜਾਓ, ਕੋਈ ਚੱਕਰ ਨਹੀਂ, ਕੋਈ ਇਹਦੇ ਤੇ ਕਰੈਕ ਨਹੀਂ ਪੈਂਦਾ ਤੇ 5 ਸਾਲ ਦੀ ਇਹਦੀ ਗਾਰੰਟੀ ਹੋਊ। ਹੋਰ ਤਾਂ ਹੋਰ ਟੇਬਲ ਤੇ ਸ਼ੀਸ਼ਾ ਨਾਲ ਹੀ ਦਵਾਂਗੇ, ਇਹਦਾ ਪ੍ਰਾਈਸ ਅਸੀਂ ਅਲੱਗ ਤੋਂ ਐਡ ਨਹੀਂ ਕਰਦੇ। ਇਹਦੇ ਨਾਲ ਇੱਕ ਪਲਾਈ ਬੋਰਡ ਦੇ ਵਿੱਚ ਬਣੇ ਹੋਏ ਸ਼ਾਨਦਾਰ ਤੇ ਹੈਵੀ ਬੈੱਡ ਹੋਣਗੇ, ਜਿਹਦੀ ਵੀ 5 ਸਾਲ ਦੀ ਗਾਰੰਟੀ ਹੋਊਗੀ ਤੇ ਇਹਨੂੰ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ, ਬਾਕਸ ਬੈੱਡ ਹੋਣਗੇ। ਤੇ ਇਹਦੇ ਨਾਲ ਆਪਾਂ ਜੋ ਤੁਹਾਨੂੰ ਮੈਟਰਸ ਦਵਾਂਗੇ ਨਾ, ਇਹਦੀ ਵੀ 1 ਸਾਲ ਦੀ ਗਾਰੰਟੀ ਹੋਊਗੀ। ਇਹ 5 ਇੰਚੀ ਉੱਚਾ ਮੈਟਰਸ ਹੋਊਗਾ, ਜਿਹੜਾ ਠੰਡਾ ਗਰਮ ਆਪਾਂ ਕਹਿ ਦਿੰਦੇ ਹਾਂ, ਉਸ ਹਿਸਾਬ ਦਾ ਮੈਟਰਸ ਹੁੰਦਾ। ਇੱਕ ਸਾਈਡ ਤੋਂ ਸੌਫਟ ਤੇ ਇੱਕ ਸਾਈਡ ਤੋਂ ਹਾਰਡ ਹੁੰਦਾ ਗਾ। ਜੇ ਮਤਲਬ ਆਪਾਂ ਠੰਡਾ ਦੇ ਵਿੱਚ ਆਪਾਂ ਸੌਫਟ ਵਾਲਾ ਪਾਸਾ ਵਿਛਾ ਸਕਦੇ ਹਾਂ, ਸਰਦੀਆਂ ਦੇ ਵਿੱਚ ਹਾਰਡ ਵਾਲਾ। ਜੇ ਕਿਸੇ ਨੂੰ ਆਰਥੋ ਮੈਟਰਸ ਚਾਹੀਦਾ ਗਾ, ਮਤਲਬ ਬੈਕ ਦੀ ਦਿੱਕਤ ਆ, ਤਾਂ ਵੀ ਬੰਦਾ ਇਹ ਮੈਟਰਸ ਯੂਜ਼ ਕਰ ਸਕਦਾ ਗਾ, ਹਾਰਡ ਵਾਲਾ ਪਾਸਾ ਬੰਦਾ ਵਿਛਾ ਸਕਦਾ। ਤੇ ਇਹਦੇ ਨਾਲ ਇੱਕ ਆਪਾਂ ਸ਼ਾਨਦਾਰ ਤੁਹਾਨੂੰ ਅਲਮੀਰਾ ਵੀ ਦੇ ਦਾਂਗੇ। ਹਾਂਜੀ, 7x5 ਦਾ ਵੱਡਾ ਸਾਈਜ਼ ਹੋਊਗਾ, ਵਧੀਆ ਅਲਮੀਰਾ ਹੋਊਗੀ, 5 ਸਾਲ ਦੀ ਇਹਦੀ ਵੀ ਘੁਣਾ ਨਾ ਲੱਗਣ ਦੀ ਗਾਰੰਟੀ ਹੋਊਗੀ ਤੇ ਇਹਨੂੰ ਵੀ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ। ਤੇ ਇਹਦੇ ਨਾਲ ਜੋ ਆਪਾਂ ਵੱਡੀ ਆਫਰ ਦੇ ਰਹੇ ਹਾਂ ਨਾ, ਜਿਹਦੇ ਨਾਲ ਕਿ ਸਾਰੇ ਇੰਡੀਆ ਦੇ ਵਿੱਚ ਤਾਂ ਕੀ, ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਬੰਦਾ ਆਫਰ ਨਹੀਂ ਦੇ ਸਕਦਾ, ਆਪਾਂ ਨਾਲ ਡਾਈਨਿੰਗ ਟੇਬਲ ਦੇ ਰਹੇ ਹਾਂ। 60,000 ਰੁਪਏ ਦਾ ਇਕੱਲਾ ਡਾਈਨਿੰਗ ਟੇਬਲ ਹੀ ਹੈ ਜੋ ਆਪਾਂ ਆਫਰ ਦੇ ਵਿੱਚ ਦੇ ਰਹੇ ਹਾਂ। ਤੁਸੀਂ ਜੇ ਪਾਲਿਸ਼ ਨੂੰ ਦੇਖੋਗੇ, ਸਾਰੀ ਪੀਯੂ ਇਹਦੇ ਤੇ ਪਾਲਿਸ਼ ਹੋਈ ਵੀ ਹੈ, ਕਢਾਈ ਵਾਲਾ ਸਾਰਾ ਡਾਈਨਿੰਗ ਹੈ, ਹੈਵੀ ਲੈਦਰ ਸੁਐਡ ਇਹਦੇ ਤੇ ਕੱਪੜਾ ਲੱਗਿਆ ਹੋਇਆ ਤੇ ਇਹਦੀ 5 ਸਾਲ ਦੀ ਗੱਦੀ ਬੈਠਣ ਦੀ, ਘੁਣਾ ਨਾ ਲੱਗਣ ਦੀ ਗਾਰੰਟੀ ਹੋਊਗੀ ਤੇ ਇਹਦੀ ਟਾਹਲੀ ਦੀ ਪੂਰੀ ਗਾਰੰਟੀ ਹੋਊ, ਮਤਲਬ ਕੋਈ ਮਿਕਸਿੰਗ ਦੇ ਵਿੱਚ ਨਹੀਂ ਬਣਿਆ ਹੋਣਾ, ਟਾਹਲੀ ਦੀ ਪੂਰੀ ਗਾਰੰਟੀ ਹੋਊਗੀ ਤੇ ਇਹਨੂੰ ਵੀ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ। ਇਹਦੇ ਨਾਲ ਅਸੀਂ ਗਲਾਸ ਟੌਪ ਦੇਵਾਂਗੇ। ਤੇ ਹੋਰ ਤਾਂ ਹੋਰ ਇਹ ਸਾਰੇ ਪੈਕੇਜ ਦੇ ਨਾਲ ਜੇ ਤੁਸੀਂ ਵੀਡੀਓ ਨੂੰ ਹੁਣੀ ਹੁਣੀ ਸ਼ੇਅਰ ਕਰਦੇ ਹੋ ਤੇ ਆਪਦੇ ਯਾਰਾਂ ਮਿੱਤਰਾਂ ਨਾਲ ਇਹਨੂੰ ਸ਼ੇਅਰ ਕਰਦੇ ਹੋ ਤੇ ਫਿਰ ਤੁਸੀਂ ਪੈਕੇਜ ਨੂੰ ਆਰਡਰ ਕਰਦੇ ਹੋ, ਇੱਕ ਘੁੰਮਣ ਵਾਲੀ ਰੂਮ ਚੇਅਰ, ਰੂਮ ਚੇਅਰ ਘੁੰਮਣ ਵਾਲੀ ਬੈੱਡ ਦੇ ਨਾਲ ਦੀ ਤੁਹਾਨੂੰ ਫ੍ਰੀ ਦੇ ਦਾਂਗੇ। ਤੇ ਜਾਂ ਜੇ ਤੁਸੀਂ ਘੁੰਮਣ ਵਾਲੀ ਰੂਮ ਚੇਅਰ ਨਹੀਂ ਲੈਣੀ, ਪ੍ਰੈਸ ਟੇਬਲ ਤੁਸੀਂ ਕਹਿੰਦੇ ਹੋ, ਪ੍ਰੈਸ ਟੇਬਲ ਵੀ ਤੁਹਾਨੂੰ ਨਾਲ ਗਿਫਟ ਦੇ ਦਾਂਗੇ। ਇਹ ਸਾਰਾ ਪੈਕੇਜ ਆਪਾਂ ਦਵਾਂਗੇ ਕਿੰਨੇ ਦਾ? ਸਿਰਫ ਤੇ ਸਿਰਫ 1,15,000 ਰੁਪਏ ਦਾ। ਜੀ ਹਾਂ, ਜੇ ਤੁਸੀਂ ਕੱਲੀ ਕੱਲੀ ਆਈਟਮ ਦਾ ਵੀ ਬਾਹਰੋਂ ਮਾਰਕੀਟ ਦੇ ਵਿੱਚ ਪ੍ਰਾਈਸ ਲਗਾਓ, ਤਕਰੀਬਨ 1,80,000, 90,000 ਰੁਪਏ ਡੈਫੀਨੇਟਲੀ ਪਹੁੰਚ ਜੂ। ਹੋਰ ਤਾਂ ਹੋਰ ਉਹਦੀ ਤੁਹਾਨੂੰ ਡਿਲੀਵਰੀ ਵੀ ਅੱਡ ਪੇ ਕਰਨੀ ਪੈ ਜੂ। ਅਸੀਂ 1,15,000 ਰੁਪਏ ਦੇ ਵਿੱਚ ਸਾਰੇ ਸਮਾਨ ਦੀ ਡਿਲੀਵਰੀ ਪੂਰੇ ਪੰਜਾਬ ਦੀ ਫ੍ਰੀ ਕਰ ਦਾਂਗੇ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ, ਸਾਰੇ ਪੰਜਾਬ ਦੀ ਡਿਲੀਵਰੀ ਫ੍ਰੀ ਹੋ ਜੂ। ਮਹਾਰਾਜਾ ਸੋਫਾ ਹੋਣਗੇ, ਸੈਂਟਰ ਟੇਬਲ ਹੋਊ, ਗਲਾਸ ਹੋਊ, ਇੱਕ ਸ਼ਾਨਦਾਰ ਬੈੱਡ ਹੋਣਗੇ ਸਾਈਡ ਟੇਬਲ ਵਾਲੇ, ਨਾਲ ਮੈਟਰਸ ਵੀ ਹੋਣਗੇ ਤੇ ਨਾਲ ਇੱਕ ਵੱਡੀ ਅਲਮੀਰਾ ਵੀ ਹੋਊਗੀ, ਡਾਈਨਿੰਗ ਟੇਬਲ ਦੇ ਉੱਪਰ ਗਲਾਸ ਟੌਪ ਵੀ ਹੋਊਗਾ, ਸਾਰਾ ਟਾਹਲੀ ਦਾ 6 ਕੁਰਸੀਆਂ ਵਾਲਾ ਡਾਈਨਿੰਗ ਹੋਊਗਾ। ਡਿਲੀਵਰੀ ਫ੍ਰੀ ਹੋ ਜੂ, ਜੇ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦੋਗੇ ਤਾਂ ਗਿਫਟ ਵੀ ਹੋ ਜਾਊਗਾ। ਇਹਨੂੰ ਤੁਸੀਂ ਪੈਕੇਜ ਨੂੰ ਆਰਡਰ ਕਰਨਾ ਕਿਵੇਂ ਆ? ਜਾਂ ਤੁਸੀਂ ਸਾਡੇ ਸਟੋਰ Barnala woods ਤੇ ਵਿਜ਼ਿਟ ਕਰ ਸਕਦੇ ਹੋ, ਜੋ ਕਿ ਨਿਊ ਬੱਸ ਸਟੈਂਡ ਰੋਡ ਤੇ ਆਪੋਜ਼ਿਟ ਪ੍ਰੇਮ ਪ੍ਰਧਾਨ ਮਾਰਕੀਟ ਦੇ ਗਲੀ ਦੇ ਵਿੱਚ ਹੈ ਸਟੋਰ। ਤੁਸੀਂ ਸਾਡੀ ਸਟੋਰ ਤੇ ਵਿਜ਼ਿਟ ਕਰਕੇ ਕੁਆਲਿਟੀ ਦੇਖ ਕੇ ਫਿਰ ਵੀ ਇਹ ਪੈਕੇਜ ਨੂੰ ਪਰਚੇਸ ਕਰ ਸਕਦੇ ਹੋ। ਪਰ ਇੱਕ ਗੱਲ ਨੋਟ ਰੱਖਿਓ, ਸਿਰਫ ਲਿਮਟਿਡ ਟਾਈਮ ਪੀਰੀਅਡ ਦੇ ਲਈ ਆਫਰ ਹੈ, ਤਾਂ ਜਲਦੀ ਤੋਂ ਜਲਦੀ ਤੁਸੀਂ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਜੇ ਤੁਸੀਂ ਦੂਰ ਦਰਾਜੇ ਬੈਠੇ ਹੋ ਜਾਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹੋ ਤੇ ਤੁਹਾਡੇ ਤੋਂ ਆਇਆ ਨਹੀਂ ਜਾਂਦਾ, ਪਰ ਫਿਰ ਵੀ ਅਸੀਂ ਤੁਹਾਡੀ ਗਾਰੰਟੀ ਲੈਂਦੇ ਆ ਵੀ ਮਤਲਬ ਸਾਰਾ ਸਮਾਨ ਹੈ ਜਿਹੜਾ A class quality ਦਾ ਪਹੁੰਚੂਗਾ। ਤੁਸੀਂ ਸਾਰੀ ਸਾਨੂੰ ਪੇਮੈਂਟ ਐਡਵਾਂਸ ਨਹੀਂ ਕਰਨੀ, ਤੁਸੀਂ ਕੁਛ ਰਕਮ ਸਾਨੂੰ ਐਡਵਾਂਸ ਕਰ ਸਕਦੇ ਹੋ, 5-7 ਹਜ਼ਾਰ, ਮਤਲਬ ਜਿੱਡਾ ਵੀ ਤੁਹਾਡਾ ਮਨ ਕਰੇ ਐਡਵਾਂਸ ਕਰ ਸਕਦੇ ਹੋ। ਬਾਕੀ ਦੀ ਰਕਮ ਤੁਸੀਂ ਘਰੇ ਸਮਾਨ ਪਹੁੰਚਣ ਤੋਂ ਬਾਅਦ ਚੈੱਕ ਕਰਕੇ ਫਿਰ ਦੇ ਸਕਦੇ ਹੋ। ਬਾਕੀ ਜੇ ਹੋਰ ਤੁਹਾਨੂੰ ਪੈਕੇਜ ਬਾਰੇ ਜਾਂ ਹੋਰ ਕਿਸੇ ਚੀਜ਼ ਦੀ ਅਪਡੇਸ਼ਨ ਚਾਹੀਦੀ ਹੈ, ਸਾਡੇ YouTube page ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਜੇ ਸਾਡੇ Instagram page ਤੇ Barnala woods ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ।